ਦੇ ਵਿਹੜਿਆਂ ਦੇ ਵਿੱਚੋਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੁਸ਼ਕ ਮਾਰਨ ਲੱਗ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਨਰੇਗਾ ਵਿੱਚ ਕੰਮ ਕਰਦੇ ਚਾਰ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਹੈ। ਪਿੰਡ ਬਿਸ਼ਨਪੁਰਾ ਦੀ ਇਹ ਘਟਨਾ ਹੈ, ਉਸ ਨੂੰ ਲੈ ਕੇ ਹਰਪ੍ਰੀਤ ਕੌਰ ਧੂਰੀ ਦਾ ਬਿਆਨ ਸਾਹਮਣੇ ਆਇਆ ਹੈ। ਜਾਣਦੇ ਹਾਂ ਕਿ ਕੀ ਹੈ ਪੂਰਾ ਮਾਮਲਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਬਿਸ਼ਨਪੁਰੇ ਪਿੰਡ ਦੇ ਜੋ ਨਰੇਗਾ ਮਜ਼ਦੂਰ ਦਿਹਾੜੀ ਕਰਦੇ ਸੀ ਸੜਕ ਦੇ ਉੱਤੇ, ਮੇਨ ਰੋਡ ਤੇ, ਜੋ ਪਟਿਆਲੇ ਨੂੰ ਜਾਂਦਾ, ਸੁਨਾਮ ਨੂੰ ਜਾਂਦਾ, ਉਸ ਰੋਡ ਦੇ ਉੱਤੇ ਕੰਮ ਕਰ ਰਹੇ ਸੀ, ਟਰੱਕ ਨੇ ਕੁਚਲ ਕੇ ਮਾਰ ਦਿੱਤੇ। ਸੋ ਅੱਜ ਸੋਲਾਂ ਤਰੀਕ ਤੋਂ ਲੈ ਕੇ ਅੱਜ ਉੱਨੀ ਤਰੀਕ ਆ, ਚੌਥਾ ਦਿਨ ਚੱਲ ਰਿਹਾ ਮੋਰਚੇ ਦਾ। ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਵੀ ਇਹ ਮਜ਼ਾਕ ਉਡਾ ਰਿਹਾ। ਪ੍ਰਸ਼ਾਸਨ ਨੇ ਇਹਦੇ ਉੱਤੇ ਕੀ ਕਿਹਾ? ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਤਕੜੇ ਸ਼ਾਹੂਕਾਰਾਂ ਵਾਂਗੂ ਮੁਆਵਜ਼ਾ ਮੰਗ ਰਹੇ ਹੋ, ਤੁਸੀਂ ਵੱਡੇ ਧਨਾਢਾਂ ਵਾਂਗੂ, ਕਿਸਾਨਾਂ ਵਾਂਗੂ ਇਹ ਮੁਆਵਜ਼ੇ ਦੀ ਤੁਸੀਂ ਮੰਗ ਕਰ ਰਹੇ। ਸੋ ਅੱਜ ਚੌਥੇ ਦਿਨ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਕਾਰਨ ਜਿਹੜੇ ਕੈਬਨਿਟ ਮੰਤਰੀ ਅਮਨ ਅਰੋੜਾ, ਸੁਨਾਮ ਹਲਕੇ ਦਾ ਐਮਐਲਏ ਆ, ਉਹਦੇ ਵਾਰ ਦੇ ਵਿੱਚ ਜਾ ਕੇ ਬੈਠਾ ਸਾਰਾ ਮੋਰਚਾ ਜਿਹੜਾ ਪੱਕਾ ਦਿਨ ਰਾਤ ਦਾ ਚੱਲ ਰਿਹਾ। ਅਸੀਂ ਐਮਐਲਏ ਸੁਨਾਮ ਦੇ ਨੂੰ ਕਹਿੰਦੇ ਅਮਨ ਅਰੋੜੇ ਨੂੰ ਵੀ ਤੂੰ ਸਾਡੇ ਕੋਲੇ ਆ, ਸਾਡੇ ਕੋਲੇ ਮਿਲ ਆ ਕੇ ਸਾਡਾ ਦੁੱਖ ਸੁਣ, ਸਾਡੇ ਹੰਝੂ ਪੂੰਝ। ਬੜੀ ਹੀ ਸ਼ਰਮ ਦੀ ਗੱਲ ਆ ਕਿ ਸਾਨੂੰ ਇਹ ਕਹਿਣਾ ਪੈ ਰਿਹਾ। ਉੱਥੇ ਚੱਲ ਕੇ ਇਹ ਆਪ ਨਹੀਂ ਆ ਰਹੇ ਦੋ ਡਿੰਗਾਂ ਦੇ ਉੱਤੇ। ਪਰਿਵਾਰ ਦਾ ਦੁੱਖ ਸੁੱਖ ਤਾਂ ਕੀ ਪੁੱਛਣਾ ਸੀ, ਇਹਨਾਂ ਨੇ ਤਾਂ ਮਤਲਬ ਕਿ ਬਿਲਕੁਲ ਵੀ ਟਸ ਤੋਂ ਮਸ ਨਹੀਂ ਕੀਤਾ ਹੈਗਾ। ਇਹ ਅੱਖਾਂ ਬੰਦ ਕਰਕੇ ਮੂੰਹ ਦੇ ਉੱਤੇ ਛਿੱਕਲੀ ਪਾ ਕੇ ਬੈਠੇ ਨੇ ਇਹ।
ਦੇਖੋ, ਸਾਡੀ ਬੇਨਤੀ ਹੈ, ਸਾਡੀ ਬੇਨਤੀ ਹੈ, ਸਾਡਾ ਧਰਨਾ ਚੱਲ ਰਿਹਾ ਜੀ, ਸਾਨੂੰ ਸ਼ਾਂਤਮਈ ਜਾਣ ਦਿਓ। ਦੇਖੋ, ਅਸੀਂ ਕੋਈ ਪਿੰਡ 'ਚ ਨਹੀਂ ਜਾ ਰਹੇ ਸਰ, ਪਲੀਜ਼ ਸਾਡੀ।
ਦੇਖੋ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਆਪਦੇ ਘਰ ਦੇ ਬਾਲ ਬੱਚੇ ਛੱਡ ਕੇ, ਦਿਹਾੜੀ ਜੋਤਾ ਛੱਡ ਕੇ ਇਹਨਾਂ ਦਾ ਸੜਕਾਂ ਦੇ ਉੱਤੇ ਪਿੱਟ ਸਿਆਪਾ ਕਰੀਏ। ਜਿਹੜੀ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵਾਅਦੇ ਕੀਤੇ ਸੀਗੇ। ਵਾਅਦੇ ਕਰਕੇ ਭੱਜ ਗਏ। ਜਿਹੜਾ ਕਹਿੰਦਾ ਸੀ ਮੈਂ ਗਰੀਬ ਘਰਾਂ ਦਾ ਕਾਕਾ, ਗਰੀਬ ਘਰਾਂ ਦੀ ਸੁਣਵਾਈ ਕਰੂੰਗਾ, ਗਰੀਬ ਘਰਾਂ ਦੇ ਵਿੱਚ ਰਹੂੰਗਾ, ਕੋਈ ਮੇਰੇ ਨਾਲ ਕੋਈ ਵੀ ਫੋਰਸ ਨਹੀਂ ਰਹੂਗੀ, ਮੈਂ ਬਾਹਰ ਹੀ ਪੈਦਲ ਫਿਰੂੰਗਾ। ਜਿਹੜਾ ਮਤਲਬ ਕਿ ਸਾਡੇ ਵਿਹੜਿਆਂ ਦੇ ਵਿੱਚ ਜਾ ਕੇ ਗੀਤ ਗਾਉਂਦਾ ਹੁੰਦਾ ਸੀ, ਅੱਖਾਂ ਨੂੰ ਖੁੱਤ ਲਾਉਂਦਾ ਹੁੰਦਾ ਸੀ, ਮੰਗਦਾ ਰਹੀ ਸੂਰਜਾਂ ਵੇ ਕਮੀਆਂ ਦੇ ਵਿਹੜੇ, ਪਰ ਅੱਜ ਉਹ ਕਮੀਆਂ ਦੇ ਵਿਹੜਿਆਂ ਦੇ ਵਿੱਚੋਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੁਸ਼ਕ ਮਾਰਨ ਲੱਗ ਗਈ। ਅੱਜ ਉਹ ਦਿਖਾਈ ਨਹੀਂ ਦਿੰਦੇ। ਨਰੇਗਾ ਵਰਕਰ ਜਿਹੜੇ ਸਾਡੇ ਮਜ਼ਦੂਰ ਨੇ, ਉਹ ਧੁੱਪੇ ਛਾਵੇਂ ਬੈਠ ਕੇ ਕੰਮ ਕਰਦੇ ਨੇ, ਗੰਦ ਦੇ ਵਿੱਚ ਹੱਥ ਮਾਰਦੇ ਨੇ। ਉਹਨਾਂ ਦੀ ਜ਼ਿੰਮੇਵਾਰੀ, ਕੋਈ ਸੱਪ ਸਲੂਟੀ ਲੜ ਜੇ, ਕੋਈ ਜਾਨਵਰ ਆ ਜੇ, ਟਰੱਕ ਲੰਘ ਜਾਂਦੇ ਨੇ ਉੱਤੋਂ। ਪੰਜਾਬ ਦੇ ਵਿੱਚ ਜ਼ਿਲ੍ਹੇ ਪ੍ਰਸ਼ਾਸਨ ਇਹ ਜਤਾ ਰਿਹਾ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਜਿਸ ਮੀਟਿੰਗਾਂ ਦੇ ਵਿੱਚ ਮੈਂ ਹਾਜ਼ਰ ਸੀ। ਲਗਾਤਾਰ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਇਹ ਆਮ ਨਾਰਮਲ ਇੱਕ ਐਕਸੀਡੈਂਟ ਸੀਗਾ, ਜਿਹਦੀ ਸੁਣਵਾਈ ਨਹੀਂ ਹੋਈ। ਐਸਪੀ ਕੁਲਵਿੰਦਰ ਚੀਮਾ ਸਾਹਿਬ ਨੇ ਗੱਲਬਾਤ ਚੱਲ ਰਹੀ ਹੈ ਸਾਡੀ ਉਹਨਾਂ ਨਾਲ, ਪਰ ਉਹ ਨਾਰਮਲ ਜਤਾ ਰਹੇ ਨੇ, ਕੋਈ ਇਹਨੂੰ ਇਹ ਨਹੀਂ ਕਹਿ ਰਹੇ ਹੈਗੇ। ਸਰਕਾਰੀ ਇਹ ਮੁਲਾਜ਼ਮ ਸੀਗੇ, ਉਸ ਟਾਈਮ ਨਰੇਗਾ ਦੀ ਇਹ ਦਿਹਾੜੀ ਜਿਹੜੀ ਆਪਣੀ ਕਰ ਰਹੇ ਸੀਗੇ, ਜਿਸ ਟਾਈਮ ਇਹਨਾਂ ਦੇ ਉੱਤੋਂ ਦੀ ਟਰੱਕ ਆ ਕੇ ਉੱਤੋਂ ਦੀ ਲੱਤੜ ਗਿਆ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਪਤਾ ਹੀ ਨਹੀਂ ਲੱਗਿਆ ਕਿੱਥੇ ਹੈ ਕਿੱਥੇ ਨਹੀਂ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਰਹੀ ਗੱਲ ਸਾਡੀਆਂ ਮੰਗਾਂ ਦੀ, ਮੁਆਵਜ਼ੇ ਦੀ, ਇੱਕ ਸਰਕਾਰੀ ਨੌਕਰੀ ਦੀ ਤੇ ਪੰਜ ਪੰਜ ਮਰਲੇ ਦੇ ਪਲਾਟ, ਇਹਨਾਂ ਨੇ ਉਹਨਾਂ ਦੇ ਉੱਤੇ ਲਕੀਰ ਹੀ ਮਾਰਤੀ, ਕਾਟੀ ਮਾਰਤੀ ਵੀ ਤੁਹਾਡਾ ਇੱਥੇ ਕੱਖ ਨਹੀਂ ਹੈਗਾ, ਕੁਛ ਨਹੀਂ ਹੈਗਾ। ਇਹ ਲੱਖ ਦੋ ਲੱਖ ਰੁਪਇਆ ਤੁਸੀਂ ਲੈ ਲਓ ਤੇ ਤੁਸੀਂ ਜਿਹੜਾ ਹੈਗਾ ਦਾਹ ਸੰਸਕਾਰ ਕਰ ਦਿਓ। ਸਾਡੇ ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਕੀੜੇ ਮਕੌੜੇ ਦੀ ਜ਼ਿੰਦਗੀ ਬਤੀਤ ਕਰਨੀ ਪੈ ਰਹੀ ਆ। ਅਸੀਂ ਕਹਿੰਦੇ ਆ ਵੀ ਸੈਂਟਰ ਗਵਰਨਮੈਂਟ, ਸਾਨੂੰ ਵੀ ਪਤਾ ਵੀ ਸੈਂਟਰ ਗਵਰਨਮੈਂਟ ਦੀ ਆ, ਪੰਜਾਬ ਸਰਕਾਰ ਵੀ ਹੈਗੀ ਆ ਸੈਂਟਰ ਦੇ ਵਿੱਚ, ਉਹ ਸਾਡੀਆਂ ਜਿਹੜੀਆਂ ਹੈਗੀਆਂ ਨੇ ਐਕਟ ਪਾਸ ਕਰਾ ਸਕਦੀ ਆ। ਜਦੋਂ ਤਕੜੇ ਸ਼ਾਹੂਕਾਰ ਦਸ ਦਸ ਵੀਹ ਵੀਹ ਲੱਖ ਰੁਪਇਆ ਲੈ ਸਕਦੇ ਨੇ ਮੁਆਵਜ਼ੇ ਦਾ, ਸਾਡਾ ਗਰੀਬ ਮਜ਼ਦੂਰ ਕਿਉਂ ਨਹੀਂ ਲੈ ਸਕਦਾ? ਬਰਾਬਰ ਦਾ ਹੱਕ ਆ ਸਾਡਾ। ਟੈਕਸ ਭਰਦੇ ਸਵੇਰ ਦੀ ਅਸੀਂ ਚੁੱਲ੍ਹਾ ਤੋਂ ਮਾਚਿਸ ਲੈ ਕੇ, ਇੱਕ ਸਿੰਖਾ ਦੀ ਡੱਬੀ ਲੈ ਕੇ ਚੁੱਲ੍ਹਾ ਬਾਲਦੇ ਆ, ਰਾਤ ਨੂੰ ਅਸੀਂ ਸੌਣ ਵੇਲੇ ਪੱਖਾ ਲਾਉਂਦੇ ਆ, ਅਸੀਂ ਬਰਾਬਰ ਦਾ ਟੈਕਸ ਭਰਦੇ ਆ। ਇਹ ਸਰਕਾਰ ਨੂੰ ਬਰਾਬਰ ਦਾ ਸਾਡਾ ਹੱਕ ਵੀ ਹੋਣਾ ਚਾਹੀਦਾ। ਬਰਾਬਰ ਦੀ ਵੋਟ ਪਾਉਂਦੇ ਆ, ਵੋਟਾਂ ਹੋ ਕੇ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਹੱਥ ਬੰਨ੍ਹਦੇ ਨੇ ਸਾਨੂੰ, ਮਤਲਬ ਕਿ ਲੇਲੜੀਆਂ ਕਰਦੇ ਨੇ, ਝੂਠ ਵੀ ਖਾਂਦੇ ਨੇ ਸਾਡੀ। ਇਹ ਇਹਨਾਂ ਨੇ ਕਿਤੇ ਵੀ ਸਾਡੀ ਸੁਣਵਾਈ ਨਹੀਂ ਕੀਤੀ, ਇਸ ਕਰਕੇ ਇਹ ਨਿੰਦਣਯੋਗ ਆ। ਦੇਖੋ, ਗੱਲ ਜਿਹੜੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਝਾੜੂ ਸਰਕਾਰ, ਇਹਨਾਂ ਨੇ ਝਾੜੂ ਫੇਰਤਾ ਪੰਜਾਬ ਦੇ ਉੱਤੇ। ਕਹਿੰਦੇ ਸੀ ਬਦਲਾਅ ਲਿਆਵਾਂਗੇ, ਇਹ ਬਦਲਾਅ ਮੁੱਖ ਮੰਤਰੀ ਸਾਹਿਬ ਤੁਹਾਡਾ ਬਦਲਾਅ ਲਿਆਂਦਾ ਹੋਇਆ, ਜਿਹੜਾ ਅੱਜ ਸੜਕਾਂ ਦੇ ਉੱਤੇ, ਸਰਕਾਰੀ ਸੜਕ ਦੇ ਉੱਤੇ ਸਾਨੂੰ ਬੈਠ ਕੇ ਪਿੱਟ ਸਿਆਪਾ ਕਰਨਾ ਪੈ ਪੈ ਰਿਹਾ। ਇੱਥੇ ਦੋ ਡਿੰਗਾਂ ਦੇ ਉੱਤੇ ਅਮਨ ਅਰੋੜਾ ਮੰਤਰੀ ਬੈਠੇ ਨੇ, ਉਹ ਸੁਣਵਾਈ ਕਰ ਸਕਦੇ ਨੇ, ਦੁੱਖ ਸੁੱਖ ਪੁੱਛ ਸਕਦੇ ਨੇ ਪਰਿਵਾਰ ਦਾ, ਅੱਖਾਂ ਦੇ ਹੰਝੂ ਪੂੰਝ ਸਕਦੇ ਨੇ, ਪਰ ਉਹਨਾਂ ਨੇ ਏਦਾਂ ਦੀ ਗੱਲਬਾਤ ਕੀਤੀ ਨਹੀਂ। ਸਾਨੂੰ ਅਸੀਂ ਵੋਟਾਂ ਪਾਉਂਦੇ ਆ, ਸਾਡਾ ਹੱਕ ਆ, ਪਰ ਉਹ ਸਾਡੇ ਬਗੈਰ ਕਹੀ ਆ ਜਾਂਦੇ, ਸਾਨੂੰ ਮਿੰਨਤਾਂ ਕਰਨ ਦੀ ਲੋੜ ਹੀ ਨਾ ਪੈਂਦੀ। ਅਸੀਂ ਕਹਿ ਕਹਿ ਕੇ ਬੁਲਾਉਂਦੇ ਆ ਵੀ ਮੰਤਰੀ ਆਵੇ ਜੀ ਸਾਡੇ ਕੋਲੇ। ਕੀ ਗੱਲ, ਦੁੱਖ ਦੀ ਘੜੀ ਦੇ ਵਿੱਚ ਸਾਨੂੰ ਹੱਥ ਬੰਨ੍ਹ ਕੇ ਮਿੰਨਤਾਂ ਕਰਨੀਆਂ ਪੈਣਗੀਆਂ ਇਹ ਜਿਹੀ ਸਰਕਾਰ ਦੇ ਵੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਆਵੋ। ਮੁੱਖ ਮੰਤਰੀ ਸਾਹਿਬ, ਉਹ ਟਾਈਮ ਦੂਰ ਨਹੀਂ ਹੈਗਾ ਜਦੋਂ ਤੁਸੀਂ ਫੇਰ ਦੁਬਾਰੇ ਇਸ ਪਿੰਡਾਂ ਦੇ ਵਿੱਚ ਵਿਚਰਨਾ ਕਿ ਯਾਦ ਕਰੋ ਦਿਨ ਝੰਡੇ ਡੰਡਿਆਂ ਨਾਲ ਹੀ ਤੁਹਾਡਾ ਸਵਾਗਤ ਹੋਊਗਾ।